People Arpan channel ਤੇ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੌੜ ਮੰਡੀ ਤੇ ਇੱਕ ਮੀਣੀ ਝੋਟੀ ਆਈ ਹੈ, ਬਿਲਕੁਲ ਕਾਲੀ ਸ਼ਾਹ ਝੋਟੀ ਹੈ।
ਤੁਹਾਨੂੰ
ਬਹੁਤ ਸੋਹਣਾ ਲੇਵਾ ਝੋਟੀ ਦਾ,
ਚਾਹਵਾਨ ਹੋਵੇ ਖਰੀਦਣ ਦਾ।
ਲੇਵਾ ਦੇਖ ਸਕਦੇ ਹੋ। ਥਣ ਲੇਵਾ ਬਹੁਤ ਸੋਹਣਾ ਹੈ, ਥਣ ਬਿਰਲੇ ਬਿਰਲੇ ਹੈ, ਬਹੁਤ ਸੋਹਣਾ ਥਣ ਹੈ, ਮੀਣੀ ਝੋਟੀ ਹੈ।
ਮੀਣੀ ਝੋਟੀ ਹੈ ਜੀ। ਬਾਈ ਜੀ, ਆਪਣੀ ਝੋਟੀ ਹੈ? ਕਿੰਨਵਾਂ ਸੂਆ ਜੀ ਇਹਦਾ?
ਦੂਜੇ ਸੂਏ ਆ। ਅੱਛਾ ਅੱਛਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਪੰਜ ਦਿਨ ਹੋ ਗਏ।
ਹੈ ਜੀ?
ਪੰਜ ਦਿਨ ਹੋ ਗਏ ਸੂਈ ਨੂੰ। ਠੀਕ ਹੈ।
ਬੋਲਾ ਕਿੰਨਾ ਤਿਆਰ ਆ ਜੀ? ਤੇਰਾਂ ਚੌਦਾਂ ਕਿਲੋ।
ਤੇਰਾਂ ਚੌਦਾਂ ਕਿਲੋ ਬੌਲਾ ਤਿਆਰ ਹੈ।
ਪਹਿਲੇ ਸੂਏ ਫਸਟ ਟਾਈਮ ਕਿੰਨਾ ਦੁੱਧ ਇਹਨੂੰ? ਬਾਰਾਂ ਕਿਲੋ। ਮਗਰ ਕੀ ਆ ਜੀ? ਕੱਟੀ ਆ। ਪਤਾ ਕਿਹੜੇ ਕੋਈ ਟੀਕੇ ਸੀਮਨ ਦੀ ਹੈ?
ਘਰ ਦੀ ਕੋਈ ਆ ਤੁਹਾਡੀ ਕਿ ਵਪਾਰ ਕਰਦੇ ਹੋ? ਘਰ ਦੀ ਹੈ। ਕਿਸੇ ਨੇ ਖਰੀਦਣੀ ਹੋਵੇ ਤਾਂ ਕੀ ਤੁਹਾਡਾ ਮੋਬਾਈਲ ਨੰਬਰ, ਕਿਹੜੇ ਤੇ ਸੰਪਰਕ ਕਰਨਾ?
ਤਿਰਾਨਵੇਂ ਪੰਜ ਸੌ ਤਰੇਹਠ ਜ਼ੀਰੋ ਬਹੱਤਰ ਪੰਤਾਲੀ।
ਦੁਬਾਰੇ ਫਿਰ ਬੋਲੋ।
ਤਿਰਾਨਵੇਂ ਪੰਜ ਸੌ ਤਰੇਹਠ ਜ਼ੀਰੋ ਬਹੱਤਰ ਪੰਤਾਲੀ।
ਨੰਬ
ਪਿੰਡ?
ਪਿੰਡ ਆਪਣਾ ਮਤੌਲੀ, ਜ਼ਿਲ੍ਹਾ ਪਟਿਆਲਾ, ਪਿੰਡ ਮਤੌਲੀ।
ਠੀਕ।
ਨਾਮ ਜੀ? ਅੰਗਰੇਜ਼ ਖਾਂ ਬਾਈ ਦਾ ਨਾਮ ਆ, ਜ਼ਿਲ੍ਹਾ ਪਟਿਆਲਾ।
ਕਿਸੇ ਭਰਾ ਨੇ ਖਰੀਦਣ ਦਾ ਕੋਈ ਚਾਹਵਾਨ ਹੋਵੇ, ਸੰਪਰਕ ਕਰਨਾ ਹੋਵੇ ਤਾਂ ਵੀਰ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਮੋਬਾਈਲ ਤੇ ਨੰਬਰ ਦਿੱਤਾ। ਧੰਨਵਾਦ ਸਾਰਿਆਂ ਦਾ, ਬਹੁਤ ਮਿਹਰਬਾਨੀ।